ਕੈਨੇਡਾ ਅਜਿਹੇ ਏਰੀਆਜ਼ ਦੇਖ ਰਿਹਾ ਜਿੱਥੇ ਦੋਵਾਂ ਦਾ ਸਹਿਯੋਗ ਵੱਧ ਸਕਦਾ ਹੈ ਤੇ ਉਸ ਦੀ ਨੀਂਹ ਕੈਨੇਡਾ ਲਈ ਰੱਖਣੀ ਜ਼ਰੂਰੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਮਲੇਸ਼ੀਆ, ਸਿੰਗਾਪੁਰ ਅਤੇ ਸਾਊਥ ਕੋਰੀਆ ਦੇ ਦੌਰੇ ਤੇ ਜਾ ਰਹੇ ਨੇ। ਕਰਨੀ ਚਾਹੀਦੀ ਹੈ। ਆਨੰਦ ਨੇ ਅਮਰੀਕਾ ਦਾ ਨਾਮ ਨਹੀਂ ਲਿਆ, ਪਰ ਕਿਹਾ ਕਿ ਟੈਰਿਫਾਂ ਨੇ ਕੈਨੇਡਾ ਦੇ ਕਈ ਸੈਕਟਰਾਂ ਨੂੰ ਪ੍ਰਭਾਵਿਤ ਕੀਤਾ ਹੈ। ਚੀਨ ਨੂੰ ਡਿਸਰਪਟਿਵ ਗਲੋਬਲ ਪਾਵਰ ਕਹਿਣ ਤੋਂ 3 ਸਾਲ ਬਾਅਦ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਕੈਨੇਡਾ ਹੁਣ ਬੀਜਿੰਗ ਦੇ ਨਾਲ ਡੇਂਜਰਸ ਵਰਲਡ ਵਿੱਚ ਰਣਨੀਤਿਕ ਭਾਈਵਾਲੀ ਦੇ ਤੌਰ ਤੇ ਗੱਲ ਕਰ ਰਿਹਾ ਹੈ। ਉਹਨਾਂ ਕਿਹਾ ਕਿ ਕੈਨੇਡਾ ਅਜਿਹੇ ਏਰੀਆਜ਼ ਦੇਖ ਰਿਹਾ ਜਿੱਥੇ ਦੋਵਾਂ ਦਾ ਸਹਿਯੋਗ ਵੱਧ ਸਕਦਾ ਹੈ ਤੇ ਉਸ ਦੀ ਨੀਂਹ ਕੈਨੇਡਾ ਲਈ ਰੱਖਣੀ ਜ਼ਰੂਰੀ ਹੈ। ਉਹਨਾਂ ਆਖਿਆ ਕਿ ਚੁਣੌਤੀਆਂ ਹੋਣਗੀਆਂ, ਪਰ ਕੈਨੇਡੀਅਨ ਚਿੰਤਾਵਾਂ ਵਾਲੇ ਮੁੱਦਿਆਂ ਤੇ ਹੱਲ ਲਈ ਦੋਵੇਂ ਮੁਲਕ ਗੱਲਬਾਤ ਦੇ ਯੋਗ ਹੋਣ, ਇਹ ਵੀ ਜ਼ਰੂਰੀ ਹੈ। ਆਨੰਦ ਵੱਲੋਂ ਭਾਰਤ, ਸਿੰਗਾਪੁਰ, ਚੀਨ ਦੇ ਅਫੀਸ਼ੀਅਲਸ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਬਿਆਨ ਦਿੱਤਾ ਗਿਆ ਤੇ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਮਲੇਸ਼ੀਆ, ਸਿੰਗਾਪੁਰ ਅਤੇ ਸਾਊਥ ਕੋਰੀਆ ਦੇ ਦੌਰੇ ਤੇ ਜਾ ਰਹੇ ਨੇ। ਆਨੰਦ ਨੇ ਕਿਹਾ ਕਿ ਆਰਥਿਕ ਤਣਾਅ ਘਟਾਉਣ ਅਤੇ ਸਿਕਿਉਰਿਟੀ, ਹਿਊਮਨ ਰਾਈਟਸ ਵਰਗੇ ਮੁੱਦਿਆਂ ਤੇ ਬੈਲੈਂਸ ਬਣਾਉਣ ਦੀ ਮੰਗ ਉਹ ਕਰ ਰਹੇ ਨੇ। ਇਸ ਲਈ ਕੈਨੇਡਾ ਨੂੰ ਸਿਕਿਉਰਿਟੀ, ਪਬਲਿਕ ਸੇਫਟੀ ਨਾਲ ਸੰਬੰਧਿਤ ਚਿੰਤਾਵਾਂ ਉੱਤੇ ਜ਼ੋਰ ਦੇਣਾ ਚਾਹੀਦਾ ਹੈ ਤੇ ਸਪਲਾਈ ਚੇਨ ਬਣਾਉਣ ਲਈ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਨੰਦ ਨੇ ਅਮਰੀਕਾ ਦਾ ਨਾਮ ਨਹੀਂ ਲਿਆ, ਪਰ ਕਿਹਾ ਕਿ ਟੈਰਿਫਾਂ ਨੇ ਕੈਨੇਡਾ ਦੇ ਕਈ ਸੈਕਟਰਾਂ ਨੂੰ ਪ੍ਰਭਾਵਿਤ ਕੀਤਾ ਹੈ, ਇਨਵੈਸਟਮੈਂਟ ਰੋਕੀ ਹੈ। ਬੇਸ਼ੱਕ ਚੀਨੀ ਈਵੀ ਟੈਰਿਫ ਵਿੱਚ ਬਰਾਬਰਤਾ ਕੀਤੀ ਗਈ ਸੀ। ਜਿਨ੍ਹਾਂ ਕਿਹਾ ਕਿ ਕੈਨੇਡਾ ਅਤੇ ਬੀਜਿੰਗ 2005 ਵਿੱਚ ਰਣਨੀਤਿਕ ਸਾਂਝ ਵਧਾਉਣ ਲਈ ਸਹਿਮਤ ਹੋਏ ਸਨ, ਪਰ ਹੁਣ ਇਸ ਨੂੰ ਅੱਜ ਦੀਆਂ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਰੀਨਿਊ ਅਤੇ ਰੀਫੋਕਸਡ ਕਰਨ ਦੀ ਜ਼ਰੂਰਤ ਹੈ। ਦੋਵਾਂ ਮੁਲਕਾਂ ਦੇ ਦਰਮਿਆਨ ਟ੍ਰੇਡ 118.7 ਬਿਲੀਅਨ। ਅਮਰੀਕਾ ਤੋਂ ਬਾਅਦ ਚੀਨ ਕੈਨੇਡਾ ਦਾ ਦੂਜਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਹੈ, ਜਿਸ ਨਾਲ ਕੈਨੇਡਾ ਨੇ ਕੁੱਲ ਬਾਇਲੇਟਰਲ ਟ੍ਰੇਡ ਨੂੰ 924.4 ਬਿਲੀਅਨ ਡਾਲਰ ਤੱਕ ਪਿਛਲੇ ਸਾਲ ਪਹੁੰਚਾਇਆ। ਆਨੰਦ ਨੇ ਕਿਹਾ ਕਿ ਪ੍ਰਧਾਨ ਮੰਤਰੀ ਕੈਨੇਡਾ ਨੂੰ G7 ਵਿੱਚ ਮਜ਼ਬੂਤ ਇਕਨੋਮੀ ਬਣਾਉਣਾ ਚਾਹੁੰਦੇ ਨੇ, ਇਸ ਲਈ ਟ੍ਰੇਡ ਡਿਵਰਸਿਫਿਕੇਸ਼ਨ ਜ਼ਰੂਰੀ ਹੈ ਅਤੇ ਉਹਨਾਂ ਵੱਲੋਂ ਤਿੰਨੇ ਮੁਲਕਾਂ ਨੂੰ ਵਿਜ਼ਿਟ ਕਰਨ ਦਾ ਇਹ ਹਿੱਸਾ ਸੀ। ਇਸ ਤੋਂ ਪਹਿਲਾਂ ਸਾਬਕਾ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ 2024 ਚ ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਦੇ ਨਾਲ ਬੀਜਿੰਗ ਦੇ ਵਿੱਚ ਮੁਲਾਕਾਤ ਕੀਤੀ ਸੀ ਅਤੇ ਇਹ ਮੀਟਿੰਗ 5 ਘੰਟੇ ਚੱਲੀ ਸੀ ਅਤੇ ਹੁਣ 2 ਘੰਟੇ ਦੀ ਮੀਟਿੰਗ ਦੇ ਵਿੱਚ cyber security, air travel, health, energy ਅਤੇ ਐਨਵਾਇਰਮੈਂਟ ਵਰਗੇ ਮੁੱਦਿਆਂ ਤੇ ਚਰਚਾ ਹੋਈ ਹੈ ਤੇ ਆਨੰਦ ਨੇ ਚੀਨ ਦੇ ਵਿਦੇਸ਼ ਮੰਤਰੀ ਨੂੰ ਕੈਨੇਡਾ ਆਉਣ ਦਾ ਸੱਦਾ ਵੀ ਦਿੱਤਾ ਗਾ, ਕਿਉਂਕਿ ਅਮਰੀਕਾ ਤੋਂ ਬਾਅਦ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰ 75% ਤੋਂ ਜ਼ਿਆਦਾ ਟੈਰਿਫ ਲਗਾਏ ਗਏ ਸਨ, ਜਿਸ ਦੇ ਨਾਲ ਕੈਨੋਲਾ ਇੰਡਸਟਰੀ ਪ੍ਰਭਾਵਿਤ ਹੋਈ ਤੇ ਇਸ ਦੇ ਲਈ ਇਹ ਹਵਾਲਾ ਦਿੱਤਾ ਜਾ ਰਿਹਾ ਸੀ ਕਿ ਕੈਨੇਡਾ ਦੇ ਵੱਲੋਂ ਚੀਨੀ ਈਵੀਜ਼ ਅਤੇ ਬੈਟਰੀਜ਼ ਦੇ ਉੱਪਰ ਜੋ 100% ਟੈਰਿਫ ਲਗਾਏ ਨੇ, ਉਸ ਕਾਰਨ ਇਹ ਸਾਰਾ ਕੁਝ ਹੋਇਆ। ਪਰ ਹੁਣ ਦੋਵੇਂ ਮੁਲਕਾਂ ਨੇ ਦੁਬਾਰਾ ਗੱਲਬਾਤ ਸ਼ੁਰੂ ਕੀਤੀ ਹੈ ਤੇ ਟੈਰਿਫ ਰਿਲੀਫ ਵੀ ਭਵਿੱਖ ਦੇ ਵਿੱਚ ਸੰਭਵ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।